ਸਾਡਾ ਗਰਾਈਂਡ ਹੋਈ ਲਾਂ ਮੈਂ ਆਜੀ ਬਪਾਏ ਨੂੰ ਕੰਮ ਕਰਾਉਂ ਤੋ ਤਿੰਨ ਵਜੇ ਮੈਂ ਪੁੱਛਿਆ ਤੇ ਉਹ ਨੇ ਦੋ ਬੰਦੂ ਜੇ ਐਕਸਪੈਕਟੇਸ਼ਨ ਕੱਢ ਲਿਆ ਆਹੋ ਉੱਥੇ ਹੀ ਆਈ ਮੌਕੇ ਦੇ ਆਹ ਕਰਦੇ ਜੀ ਇਹ ਪਾਜੀ ਕੀੜੇ ਦਾ ਚੱਪ ਚਾਬੀ ਜੂ ਵੀ ਡਿੱਗੀ ਜਾਂਦਾ ਡਿੱਗਾਇਆ ਨਾ ਟਿੱਕੇ ਨੂੰ ਚੱਪਾ ਡਗਾਇਆ ਰੌਂਡ ਕਰ ਜੋ ਡਿੱਗਾ ਰੰਗ ਦਾ ਡੋਡ ਡੋਡ ਡੁੱਟ ਗਿਆ ਹੀ ਕਰੀ ਨਾ ਇਹ ਡੁੱਗਾ ਲਾ ਆਹ ਇੱਕ ਨੇ ਘਰ ਭਾਈ ਕਿੱਥੋਂ ਦਾ ਸੁਣਾ ਲਿੰਗਾ ਤੇ ਹੋ ਤਾਂ ਮੈਂ ਕਿਹਾ ਹੁਣ ਬਾਹਰ ਆਲੀ ਗੱਡਿਆ ਹਾਂ ਮੇਰਾ ਨਾਮ ਸੁਮਿੰਦਰ ਸਿੰਘ ਜੀ ਤੇ ਕੀ ਗੱਲ ਕੀ ਹੋਈ ਆ ਜੀ ਅੱਜ ਇੱਕ ਕਸਟਮਰ ਆਇਆ ਮੇਰੇ ਕੋ ਮੁੰਦਰੀ ਲੈਣ ਵਾਸਤੇ ਦੇਖਣ ਵਾਸਤੇ ਮੈਂ ਪਹਿਲਾਂ ਉਹ ਜੈਂਟਸ ਮੁੰਦਰੀ ਦਿਖਾਈ ਤੇ ਕਹਿੰਦਾ ਮੇਰੇ ਨਾਲ ਲੇਡੀਜ਼ ਆ ਰਹੀਆਂ ਪਿੱਛੇ ਤੇ ਉਹਨਾਂ ਨੂੰ ਲੇਡੀਜ਼ ਸਮਾਨ ਵੀ ਲੈਣਾ ਤੇ ਮੈਂ ਉਹਨਾਂ ਜੈਂਟਸ ਵਿਖਾਈ ਪਹਿਲਾਂ ਡੱਬੀ ਚੋਂ ਕੱਢ ਕੇ ਮੁੰਦਰੀ ਉਹਦੇ ਚ ਤਕਰੀਬਨ 7 ਤੋਂ ਲਗਭਗ ਹੈ ਗਿਆ ਸੀ ਸਮਾਨ ਮੇਰਾ ਤੇ ਫਿਰ ਦੂਸਰੀ ਕਹਿੰਦਾ ਚਲੋ ਨਹੀਂ ਤੇ ਮੈਨੂੰ ਲੇਡੀਜ਼ ਵੀ ਦਿਖਾ ਦਿਓ ਆ ਜਾਂਦੀਆਂ ਮਗਰ ਮੈਂ ਜਦੋਂ ਉਹ ਦੂਜੀ ਡੱਬੀ ਕੱਢ ਕੇ ਵਿਖਾਈ ਉਹਦੇ ਚ 6 ਟੋਲੇ ਸਮਾਨ ਸੀ ਜੇ ਲੇਟ ਜੀ ਮੰਦਰੀਆਂ ਜਿਹੜੀਆਂ ਤੇ ਉਹ ਉਹਨੇ ਵੇਖੀਆਂ ਕਦੋਂ ਮੰਦਰੀਆਂ ਵੇਖੀਆਂ ਤੇ ਫਿਰ ਮੈਨੂੰ ਕਹਿੰਦਾ ਵੀ ਗੂਗਲ ਪੇ ਕਰ ਲੋਗੇ ਮੈਂ ਕਵਿੰ ਕਰ ਲਾਂਗੇ ਉਹਨੇ ਆਪਣੀ ਜੇਬ ਚ ਪੈਸੇ ਵੀ ਕਿੰਨੇ ਥੋੜੇ 8-9000 ਰੁਪਇਆ ਕਹਿੰਦਾ ਪੱਕੇ ਮੈਂ ਗੂਗਲ ਪੇ ਕਰ ਲਊਗਾ ਮੈਂ ਕਰ ਲਾਂਗਾ ਵਿੱਕੀ ਆ ਜਾ ਯਾਰ ਇਸ ਤੋਂ ਬਾਅਦ ਫਿਰ ਥੋੜੀ ਜਿਆੜੇ ਬਾਅਦ ਇੱਕ ਜਣਾ ਹੋਰ ਆਇਆ ਨਿਗਦੇ ਬਾਨੇ ਚ ਹੀ ਉਹਨੇ ਦੱਤਰ ਸਾਈਡ ਤੇ ਲਗਾਇਆ ਸੀ ਉਹ ਆ ਗਿਆ ਹੱਥ ਜੋੜ ਕੇ ਅਦਾਂ ਖਲੋ ਗਿਆ ਮੈਂ ਕਹਾਂ ਜੀ ਹੁਕਮ ਕਰੋ ਮਹਾਰਾਜ ਕਿਧਰ ਆਏ ਜੀ ਐਸਾ ਸੇਵਾ ਸੁਭਾਲਿਆ ਨਸ ਤੋਇਆ ਤੇ ਉਹਨੇ ਜਨੂ ਨੇ ਦੰਦਰ ਕੱਟ ਲਿਆ ਜਿਹੜਾ ਪਹਿਲਾ ਆ ਕੇ ਬੈਠਾ ਸੀ ਉਹਨੇ ਪਿਸਟਰ ਕੱਟ ਲਈ ਤੇ ਇੱਕ ਨਾਲ ਫਿਰ ਤੀਸਰਾ ਉਹ ਹੋਰ ਆ ਗਿਆ ਉਹ ਮੁੰਨਾ ਸੀ ਉਸ ਨੂੰ ਮੁੰਨਾ ਤੇ ਮੂੰਹ ਮੰਬਨੇ ਹੋਏ ਉਹਨੇ ਜਿਹੜਾ ਪਹਿਲਾ ਉਹਨੇ ਉਹਨੇ ਮੂੰਹ ਖੋਲਿਆ ਰਮਾਲ ਥੱਲੇ ਕੀਤਾ ਸੀ ਉਹਨੇ ਉਹ ਇੱਕ ਦਿਨ ਪਹਿਲਾਂ ਵੀ ਇੱਕ ਹਫਤਾ ਪਹਿਲਾਂ ਵੀ ਆਇਆ ਮੁੰਦਰੀ ਦੇ ਕੇ ਚੱਲ ਗਿਆ ਸੀ ਪਰ ਆ ਜੋ ਲੁੱਟ ਕੋ ਕਰਕੇ ਵੇ ਭੱਜ ਗਏ ਕਿੰਨਾ ਸਾਰਾ ਸਾਮਾਨ ਗਿਆ ਸੋਨਾ 7 ਤੋਲੇ ਤੇ 6 ਤੋਲੇ ਇੱਕ 13 ਤੋਲੇ ਸੋਨਾ 130 ਗ੍ਰਾਮ ਸੋਨਾ ਹਾਂਜੀ ਨਗਦ 4-5000 ਰੁਪਏ ਗੱਲੇ ਚ ਲੈ ਗਏ ਜੀ ਕੱਢ ਕੇ ਦੋ ਗੁਟਕਾ ਸਾਹਿਬ ਵੀ ਵਿੱਚ ਗੱਲੇ ਚ ਪਏ ਉਹ ਉਹ ਵੀ ਨਾਲ ਗੁਟਕਾ ਸਾਹਿਬ ਨਾਲ ਲੱਗੇ ਹਾਂਜੀ ਅੱਛਾ ਜੀ ਇਹ ਵੀ ਆਪਣੀ ਦੁਕਾਨ ਦਾ ਕੀ ਨਾਮ ਹੈ ਮੇਰਾ ਬੱਬਰ ਜੁਵਲਰ ਜੀ ਮੰਨਗਰ ਪਟਾਲਾ ਜੀ ਸਰ ਤਾਂ ਮਹਾਂਨਕ ਦੇ ਪਪਰ ਚੁੱਧ ਰਾਇ ਜੀ ਜੀ ਉਹ ਤੇ ਪਹਿਲੇ ਬੰਦੇ ਹੈਗੇ ਮੋਟਰਸਾਈਕਲ ਤੇ ਉਹ ਮੁੰਦਰੀਆਂ ਲੈਡੀਆਂ ਦੇ ਮੁੰਦਰੀਆਂ ਵੇਖਣ ਦੇ ਬਾਹਰ ਇਹਨਾਂ ਕੋਲ ਗਨ ਪੁਆਇੰਟ ਕਰਕੇ ਦਸਰ ਦੇ ਨਾਲ 70 ਗ੍ਰਾਮ ਫੋਣ ਲੈ ਗਏ ਜੀ ਉਹ ਪੁਛਾਦ ਕਰਕੇ ਕੋਸ਼ਿਸ਼ ਇਹਦੀ ਪਾਸ ਕਰ ਸੀ ਮੋਰ ਸੀ ਇੱਥੇ ਨਿਗਰਿਆਨ ਸਰਦਾਰ ਸੀ ਜਾਂ ਮੁੰਨੇ ਕਿਸ ਤਰ੍ਹਾਂ ਸੀ ਸਰਦਾਰ ਸੀ ਇਕੜਾ ਖਾਟੀ ਵਗ ਬੱਲੇ ਸੀ ਚੈੱਕ ਜਗੜ ਪਾਈ ਸੀ ਆਪ ਨੂੰ ਇਕੜਾ ਦਬਾਲਾ ਬਣਿਆ ਤੇ ਚਟਾ ਚੋਲਾ ਪਾਇਆ ਸੀ ਸਰ ਕੋ ਸੀਸੀਟੀਵੀ ਫੋਟੋ ਵੀ ਹੈਗੀ ਘਾਵੇ ਸੀਸੀਟੀਵੀ ਫੁਟੇਜ ਵੀ ਆ ਗਈ ਹੈ ਖੰਗਾਵ ਦੇ ਬਾਕੀ ਕੈਮਰੇ ਚ ਚੈੱਕ ਕਰ ਰਿਹਾ